ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਫਤ ਖਸਮ ਦੀ ਦੂਰੇ ਅਰਸਾ ਹਉ ਕਰਸਾ ਹਉ ਝਟਿਐ ਤੋਦੋ ਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸੱਚਾ ਪਾਤਿਸਾ ਹੋ ਸਿਰ ਹਾਰ ਦਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਭ ਨਾ ਦਾ ਵੇਸਾ ਹੋ ਸਤ ਨਾ ਸਰੀਵਾਹੀ ਗੁਰੂ ਸਾਹਿਬ ਜੀ ਸਨੋ ਕੰ ਮਹੱਲਾ ਕੀ ਦਤ ਸਦਾ ਕਮਾ ਹੈ ਅਚੰਤ ਹਰ ਨਾਮ ਤਿਨ ਕ ਮਨ ਵਸਿਆ च शबद समा सत सत्गुर पेटया से हर रत सदा कमा ਚਿੰਤਾ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਦ ਸਮਾ भी आप पा पार ब्रह्म तिन का संतुष्ट पाया जो गोरचरण जान पा ਨਾਨਕ ਹਰਿ ਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹਲਾ ਤੀਜਾ ਹਉਮੈ ਅੰਦਰ ਖੜਕ ਹੈ ਖੜਕੇ ਖੜਕ ਵੇਹਾ ਹਉਮੈ ਵੱਡਾ ਰੋਗ ਹੈ ਪੂਰ ਬਲਖਿਆ ਤੇਲਾ ਸਤ ਗੁਰ ਮਿਲਿਆ ਪ੍ਰਭ ਆਈ ਨਾਨਕ ਗੁਰ ਪਰਸਾਦੀ ਉਬਾਰੇ ਉਮੈ ਸਬਦ ਜਲਾਇ ਪੌੜੇ ਹਾਰੇ ਨਾ ਮਹਾਰਾ ਪ੍ਰਭ ਅਬ ਗਤ ਅਗੋਚਰ ਅਬ ਨਾਸਿ रख बेदाता हर नाम हम शरीव हर नाम हम पूज्य हर नाम में ही मन रता ਹਾਰੇ ਨਾਮ ਜਿਵੜ ਕੋਈ ਆਵਰਨਾ ਸੁਜਾਂ ਹਾਰੇ ਨਾਮ ਅੰਤ ਛਡਾਤਾ ਹਾਰੇ ਨਾਮ ਦੀਆ ਗੁਰ ਪਰ ਉਪਕਾਰੇ ਨੰ ਧੰਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰੇ ਜਿੱਤ ਮਿਲਿਆ ਹਾਰ ਨਾਮ ਮੈਂ ਜਾਂਤਾ ਹਾਰ ਨਾਮ ਦਿਆ ਗੋੜੇ ਪਰ ਉਪਕਾਰੇ ਨਨ ਧੰਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪੋਲੇ ਕਾ ਸਦਾ ਨਮਸਕਾਰ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਨਹਾ ਲਾਤੀ ਜਾ ਜੇ ਨ ਕਉ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹ ਅਚੰਤ ਹਰ ਨਾਮ ਤਿਨ ਕੈ ਮਨ ਵਸਿਆ ਸੱਚ ਸਬਦ ਸਮਾਹ ਰਾਗ ਵਡਹਾਂਸ ਦੀ ਪਾਉੜੀ 16ਵੇਂ ਸਲੋਕਾ ਨਾਲ